ਸਤਿ ਸ਼੍ਰੀ ਅਕਾਲ ਜੀ। ਅਹ ਜਿੱਦਾਂ ਕਿ ਤੁਸੀਂ ਦੇਖਿਆ ਕਿ ਹੁਣੇ ਸਾਡੀ ਇੱਕ ਦੋ ਦਿਨ ਤੋਂ ਨਾ ਸਾਡੀ ਇੱਕ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਐਮੀ ਵਿਰਕ ਦੇ ਗਾਣੇ ਦੇ ਉੱਤੇ ਪਰਫਾਰਮ ਕੀਤਾ। ਉਹਦੇ ਵਿੱਚ ਇਹਨਾਂ ਨੇ ਗਾਣਾ ਗਾਇਆ ਸੀਗਾ ਅਹ ਤੇ ਉਹ ਵੀਡੀਓ ਐਕਚੁਅਲੀ ਦਸ ਤੋਂ ਪੰਦਰਾਂ ਦਿਨ ਪੁਰਾਣੀ ਹੈ, ਜਿਹਦੇ ਵਿੱਚ ਅਸੀਂ ਕਿਨਾਂ ਦੇ ਇੱਕ ਟੋਏ ਗਨ ਲੈ ਕੇ ਨਾਰਮਲੀ ਇੱਕ ਜਿੱਦਾਂ ਦੁਕਾਨ ਤੋਂ ਬਾਅਦ ਥੱਕੇ ਅਹ ਥੱਕੇ ਟੁੱਟੇ ਹੁੰਦੇ ਆ ਤੇ ਐਂਟਰਟੇਨਮੈਂਟ ਕਰਦੇ ਹੋਏ ਇੱਕ ਅਸੀਂ ਇੱਕ ਵੀਡੀਓ ਬਣਾਈ ਦੀ ਆ, ਰੀਲਾਂ ਵਗੈਰਾ, ਤੇ ਉਵੇਂ ਉਹ ਰੀਲ ਪੋਸਟ ਕੀਤੀਆਂ ਤੇ ਉਹ ਵੀਡੀਓ ਕਾਫੀ ਜ਼ਿਆਦਾ ਮੀਡੀਆ ਨੇ ਅੱਜ ਚੱਕ ਕੇ ਉਸ ਚੀਜ਼ ਨੂੰ ਵਾਇਰਲ ਕਰ ਦਿੱਤਾ ਕਿ ਅਸੀਂ ਹਥਿਆਰਾਂ ਨੂੰ ਪ੍ਰਮੋਟ ਕਰ ਰਹੇ ਹਾਂ, ਪਰ ਇਦਾਂ ਦਾ ਸਾਡਾ ਕੋਈ ਵੀ ਮੋਟਿਵ ਨਹੀਂ ਹੈ। ਅਸੀਂ ਕਿਸੇ ਵੀ ਤਰ੍ਹਾਂ ਦੇ ਜਾਂ ਕਿਸੇ ਵੀ ਤਰੀਕੇ ਦੇ ਹਥਿਆਰ ਨੂੰ ਅਸੀਂ ਪ੍ਰਮੋਟ ਨਹੀਂ ਕਰਦੇ।
ਉਹ ਇੱਕ ਸਿਰਫ ਸ਼ੋਪੀਸ ਸੀਗਾ, ਜਿੱਦਾਂ ਕਿ ਨਾਰਮਲ ਘਰਾਂ 'ਚ ਹੈਂਗ ਵਾਲ ਤੇ ਹੈਂਗ ਕਰਦੇ ਆ, ਉੱਦਾਂ ਦਾ ਸ਼ੋਪੀਸ ਸੀਗਾ। ਉਹ ਕੋਈ ਹਥਿਆਰ ਨਹੀਂ ਸੀਗਾ, ਕੋਈ ਗਨ ਨਹੀਂ ਸੀਗੀ, ਟੋਏ ਗਨ ਵੀ ਨਹੀਂ ਸੀਗੀ, ਕਿਉਂਕਿ ਟੋਏ ਗਨ ਵੀ ਆਪਾਂ ਦੇਖਦੇ ਹਾਂ ਕਿ ਟੋਏ ਗਨ ਦੇ ਵਿੱਚ ਵੀ ਕਿਸੇ ਦੇ ਵਿੱਚ ਫਰਰੇ ਨਿਕਲ ਰਹੇ ਜਿਹਦੇ ਨਾਲ ਗੁਬਾਰੇ ਫੋੜੇ ਜਾਂਦੇ ਹੈ, ਕੋਈ ਹੁੰਦੇ ਜਿਹਦੇ ਵਿੱਚ ਲਾਈਟਰ ਹੁੰਦਾ ਹੈ। ਇਦਾਂ ਦਾ ਵੀ ਉਹ ਕੁਝ ਨਹੀਂ ਸੀਗਾ। ਉਹਦਾ ਜਿਹੜਾ ਅਹ, ਬੰਦੂਕ ਦਬਾਉਣ ਵਾਲਾ, ਕੀ ਕਹਿੰਦੇ ਉਹਨੂੰ, ਟ੍ਰਿਗਰ, ਉਹ ਤੱਕ ਮਤਲਬ ਵੈਲਡਿੰਗ ਕੀਤਾ ਹੋਇਆ, ਉਹ ਇੱਕ ਲੱਕੜ ਔਰ ਲੋਹੇ ਨੂੰ ਮਿਲਾਇਆ ਹੋਇਆ ਸਿਰਫ ਬੰਦੂਕ ਬਣਾਈ ਹੋਈ ਸੀਗੀ।
ਹਾਂਜੀ, ਐਂਡ ਅਸਲ ਦੇ ਵਿੱਚ ਉਹ ਵੀਡੀਓ ਵੀ ਸਾਡੀ ਦਸ ਪੰਦਰਾਂ ਦਿਨ ਪਹਿਲੇ ਜਦੋਂ ਅਸੀਂ ਬਣਾਈ, ਰਾਤੀ ਸਾਡੇ ਕੋਲ ਕੋਈ ਕਸਟਮਰ ਆਏ ਸੀਗੇ ਮਕਲੋਡਗੰਜ ਤੋਂ। ਜਿੱਦਾਂ ਸਾਨੂੰ ਡੇਲੀ ਕਾਫੀ ਕਸਟਮਰ ਮਿਲਣ ਆਉਂਦੇ ਆ, ਤੇ ਉਹਨਾਂ ਕੋਲੋਂ ਅਸੀਂ ਜਿੱਦਾਂ ਉਹਨਾਂ ਨੇ ਉਹਨਾਂ ਦੇ ਪਿੱਛੇ ਬੱਚਿਆਂ ਨੇ ਫੜੀ ਹੋਈ ਸੀ ਤੇ ਅਸੀਂ ਉੱਦਾਂ ਹੀ ਉਹਨਾਂ ਕੋਲੋਂ ਲੈ ਕੇ ਉਹਦੇ ਤੇ ਵੀਡੀਓਜ਼ ਬਣਾਈ, ਤੇ ਉਹ ਵੀਡੀਓ ਕਾਫੀ ਜ਼ਿਆਦਾ ਇਸ ਸਮੇਂ ਸਾਰੇ ਨਿਊਜ਼ ਮੀਡੀਆ ਵਾਲਿਆਂ ਨੇ ਉਹਨੂੰ ਫੇਕ ਇੰਨਾ ਕੁ ਜ਼ਿਆਦਾ ਮਤਲਬ ਫੈਲਾ ਦਿੱਤਾ ਕਿ ਅਸੀਂ ਉਹਦੇ ਵਿੱਚ ਜਿੱਦਾਂ ਅਹ, ਹਥਿਆਰਾਂ ਦੀ ਪ੍ਰਮੋਸ਼ਨ ਕਰ ਰਹੇ ਹਾਂ, ਬਟ ਇੱਦਾਂ ਦਾ ਕੁਝ ਨਹੀਂ ਹੈ। ਅਸੀਂ ਐਕਚੁਅਲ ਦੇ ਵਿੱਚ ਜੋ ਸਰਕਾਰ ਨੇ ਜੋ ਇਹ ਅ, ਮਤਲਬ ਲਾਅ ਪਾਸ ਕੀਤਾ, ਅਸੀਂ ਸਰਕਾਰ ਦੇ ਨਾਲ ਆ ਉਸ ਪੱਖੋਂ, ਤੇ ਅਸੀਂ ਇਸ ਚੀਜ਼ ਨੂੰ ਅਸੀਂ ਆਪ ਸਪੋਰਟ ਕਰਦੇ ਹਾਂ ਕਿ Gun culture ਬੈਨ ਹੋਣਾ ਚਾਹੀਦਾ, Gun culture ਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ। ਐਂਡ ਅਸੀਂ ਖੁਦ ਗਵਰਨਮੈਂਟ ਦੇ ਨਾਲ ਆ, ਗਵਰਨਮੈਂਟ ਦੀ ਸਪੋਰਟ ਦੇ ਵਿੱਚ ਆ। ਬਟ ਸਾਡੇ ਉੱਤੇ ਜੋ ਇਹ ਐਫ ਆਈ ਆਰ ਹੋਈ ਹੈ, ਇਹ ਨਜਾਇਜ਼ ਹੋਈ ਹੈ, ਕਿਉਂਕਿ ਇਹ ਵੀਡੀਓ ਪੁਰਾਣੀ ਹੈ ਤੇ ਪੁਰਾਣੀ ਵੀਡੀਓ ਨੂੰ ਚੱਕ ਕੇ ਅੱਜ ਸਾਨੂੰ ਇਹਦੇ ਉੱਤੇ ਮਤਲਬ ਸਾਡੇ ਨਾਲ ਜੋੜਿਆ ਗਿਆ, ਜੋ ਕਿ ਅਗਰ ਸਾਨੂੰ ਔਰ ਸਾਨੂੰ ਪਤਾ ਵੀ ਇਹਦੇ ਬਾਰੇ ਕਿ ਇਹ Gun culture ਉੱਤੇ ਬੈਨ ਲੱਗ ਗਿਆ ਹੋਇਆ ਜਾਂ ਜੋ ਵੀ ਹੈ, ਨਾ ਤਾਂ ਅਸੀਂ ਪਹਿਲੇ ਪ੍ਰਮੋਟ ਕਰਦੇ ਸੀ। ਅਸੀਂ ਨਾਰਮਲੀ ਜਿੱਦਾਂ ਪਹਿਲੇ ਫੰਕਸ਼ਨ ਕਰਦੇ ਵੀਡੀਓ ਬਣਾਈ ਦੀ, ਉੱਦਾਂ ਦੀ ਹੀ ਇੱਕ ਵੀਡੀਓ ਬਣਾਈ ਸੀ। ਤੇ ਇਸ ਕਰਕੇ ਅਸੀਂ ਸਾਨੂੰ ਇਹ ਸੀਗਾ ਕਿ ਅਸੀਂ ਆਪਣੇ ਵੱਲੋਂ ਇਹ ਜਿਹੜੀ ਚੀਜ਼ ਜ਼ਰੂਰ ਰੱਖੀ ਕਿ ਅਸੀਂ ਕਿਸੇ ਵੀ ਤਰ੍ਹਾਂ ਦੇ Gun culture ਨੂੰ ਪ੍ਰਮੋਟ ਨਹੀਂ ਕਰਦੇ।